novel ਮਿੱਤਰ ਪਿਆਰੇ ਨੂੰ, ਲੇਖਕ-ਜਸਵੰਤ ਸਿੰਘ ਕੰਵਲ, ਭਾਗ ਦਸਵਾਂ, ਅੰਕ ਦਸਵਾਂ। ਬੰਸੋ ਦਾ ਵਿਆਹ ਵੀ ਹਾੜ੍ਹ ਦੇ ਆਖ਼ਰੀ ਪੱਖ ਰੱਖ ਦਿੱਤਾ। ਪਹਿਲਾਂ ਤਾਂ ਤੁਸੀਂ ਲੱਛੇ ਦੇ ਐਨੀ ਛੇਤੀ ਮੰਗੇ ਜਾਣ ਬਾਰੇ ਹੈਰਾਨ ਰਹਿ ਗਏ। ਫਿਰ ਤੁਹਾਨੂੰ ਮਨਾਂ ਮੂੰਹ ਇਹ ਗੁੱਸਾ ਚੜ੍ਹ ਗਿਆ ਕਿ ਮੇਰੀ ਗ਼ੈਰ-ਹਾਜ਼ਰੀ ਵਿੱਚ ਤੇ ਮੇਰੇ ਪੁੱਛੇ ਬਿਨਾਂ ਬੰਸੋ ਮੰਗੀ ਹੀ ਕਿਉਂ ਗਈ? ਤੁਹਾਡੀਆਂ ਤੱਤੀਆਂ-ਠੰਡੀਆਂ ਹਰ ਪ੍ਰਕਾਰ ਦੀਆਂ ਮੇਰੇ ਤੱਕ ਪੁੱਜਦੀਆਂ ਰਹੀਆਂ। ਵਿਆਹ ਕਰਵਾ ਕੇ ਤੁਸੀਂ ਅਸਲੋਂ ਮੁਰਝਾ ਗਏ ਸੀ। ਆਪਣੀ ਚਾਅ ਨਾਲ ਤਾਂ ਵਿਆਹ ਕਰਵਾਇਆ ਹੀ ਨਹੀਂ ਸੀ, ਸਗੋਂ ਜਿਨ੍ਹਾਂ ਦੀ ਖ਼ੁਸ਼ੀ ਲਈ ਕਰਵਾਇਆ ਸੀ, ਉਹ ਵੀ ਮਾਯੂਸ ਹੋ ਗਏ। ਵਿਆਹੀ ਆਈ ਭੈਣ ਦਾ ਮੇਰੇ ਨਾਲ ਮੁਕਾਬਲਾ ਕੀਤਾ ਜਾਣ ਲੱਗਾ, ਕਿਉਂਕਿ ਕੰਗਣਵਾੜ ਦਾ ਅੱਧਾ ਪਿੰਡ ਮੈਨੂੰ ਆਨੀ-ਬਹਾਨੀ ਵੇਖ ਚੁੱਕਾ ਸੀ। ਮੈਂ ਸੁਣਿਆ, ਬੀਜੀ ਤੁਹਾਡੀ ਖ਼ੁਸ਼ੀ ਦਾ ਗਲ ਘੁੱਟ ਕੇ ਡਾਢੇ ਨਿਰਾਸ਼ ਹੋਏ ਸਨ। ਮੇਰੀ ਭੈਣ ਦੇ ਰਵੱਈਏ ਨੇ ਉਹਨਾਂ ਦੇ ਸਾਰੇ ਚਾਅ ਮਸਲ ਸੁੱਟੇ। ਤੁਹਾਡੇ ਸਹੁਰਿਆਂ ਵੱਲੋਂ ਉਹਨਾਂ ਦਾ ਹੈਸੀਅਤ ਅਨੁਸਾਰ ਮਾਣ-ਤਾਣ ਨਹੀਂ ਕੀਤਾ ਗਿਆ ਸੀ। ਦਾਜ-ਦਹੇਜ ਬਾਰੇ ਟਾਹਰਾਂ ਬਹੁਤੀਆਂ ਮਾਰੀਆਂ ਸਨ, ਪਰ ਸਰਦਾਰੀ ਸ਼ਾਨ ਦੀ ਰੱਖ ਵਿਖਾਈ ਸੀ। ਬੀਜੀ ਨੇ ਤੁਹਾਨੂੰ ਵਿਆਹ ਤਾਂ ਲਿਆ ਸੀ, ਪਰ ਆਨ-ਸ਼ਾਨ ਵਾਲੀ ਗੱਲ ਨਹੀਂ ਵਿਆਹੀ ਗਈ ਸੀ। ਬੀਜੀ ਦੇ ਇਸ ਗੁੱਸੇ ਨੇ ਤੁਹਾਡੇ ਮਾਮਾ ਜੀ ਨੂੰ ਘਰੋਂ ਚੱਲਦਾ ਕਰ ਦਿੱਤਾ, ਕਿਉਂਕਿ ਅੱਗਲਵਾਢੀ ਹੋ ਕੇ ਵਿਚੋਲੇ ਦੀ ਥਾਂ ਉਸ ਨੇ ਸਾਰਾ ਕਾਰਜ ਸਿਰੇ ਚੜ੍ਹਾਇਆ ਸੀ। ਤੁਹਾਡੀਆਂ ਭੈਣਾਂ ਦਾ ਅਭਿਮਾਨ ਵੀ ਕਿਸੇ ਹੱਦ ਤੱਕ ਟੁੱਟ ਗਿਆ। ਆਪਣੀ ਥਾਂ ਮੈਂ ਹੈਰਾਨ ਹਾਂ। ਜੱਟਾਂ ਦੀ ਧੀ ਦਾ ਜ਼ਮੀਂਦਾਰਾਂ ਦੀ ਧੀ ਨਾਲ ਕੀ ਮੁਕਾਬਲਾ? ਤੁਹਾਡੀ ਦਿਲਗੀਰੀ ਦੀ ਤਾਂ ਸਮਝ ਆਉਂਦੀ ਸੀ, ਪਰ ਤੁਹਾਡੇ ਵਿਆਹ ਲਈ ਸਾਰਾ ਤਾਣ ਲਾਉਣ ਵਾਲਿਆਂ ਦੀ ਨਿਰਾਸ਼ਤਾ ਬਾਰੇ ਕੱਖ ਪੱਲੇ ਨਾ ਪਿਆ। ਤੁਸੀਂ ਆਪਣੀ ਖ਼ੁਸ਼ੀ ਦਾ ਖ਼ਜ਼ਾਨਾ ਸ਼ਰਾਬ ਦੀ ਬੋਤਲ ਵਿੱਚੋਂ ਲੱਭ ਲਿਆ। ਸਾਰੇ ਤਰਲੇ ਪਾ ਕੇ ਹੰਭ ਰਹੇ। ਤੁਸੀਂ ਸੁਰਤ ਹੀ ਨਹੀਂ ਫੜਦੇ ਸੀ। ਫਿਰ ਤੁਸੀਂ ਸਹੁਰੀਂ ਨਹੀਂ ਜਾਣ ਲਈ ਅੜ-ਅੜ ਗਏ। ਤੁਹਾਨੂੰ ਹਾੜੇ ਹੱਪਿਆਂ ਨਾਲ ਦੂਜੀ ਵਾਰ ਮਸਾਂ ਤੋਰਿਆ ਸੀ। ਵਿਆਹ ਉੱਤੇ ਬੀਜੀ ਨੇ ਬੜੀ ਖੁੱਲ੍ਹ-ਦਿਲੀ ਨਾਲ ਖ਼ਰਚ ਕੀਤਾ। 2 ਸਾਲ ਦੇ ਲਗਭਗ ਹੜ੍ਹਾਂ ਕਾਰਨ ਤੁਹਾਡੀ ਫ਼ਸਲ ਪਤਲੀ ਰਹੀ ਸੀ। ਪ੍ਰਾਹੁਣਿਆਂ ਦੀ ਆਵਾਜਾਈ ਸੁੱਖ ਨਾਲ ਤਰੱਕੀ ਉੱਤੇ ਸੀ ਤੇ ਰਹਿੰਦੀ ਕਸਰ ਸ਼ਰਾਬ ਕੱਢ ਰਹੀ ਸੀ। ਮੈਨੂੰ ਵਿਰਲ ਮਿਲੀ। ਤੁਸੀਂ ਪਿੰਡ ਦੇ ਬੈਂਕ ਤੋਂ ਕਰਜ਼ਾ ਵੀ ਚੁੱਕਿਆ ਹੈ। ਤੁਹਾਡੀ ਅੰਨ੍ਹੀ ਖ਼ਰਚੀ ਦਾ ਸੰਸਾ ਮੈਨੂੰ ਵੱਢ-ਵੱਢ ਖਾ ਰਿਹਾ ਸੀ। ਲੱਛੇ ਦੀ ਜੰਨ ਚੜ੍ਹਨ ਤੋਂ ਤੁਸੀਂ ਬਾਹਰ ਬੈਠੇ। ਅਸਲ ਵਿੱਚ ਤੁਸੀਂ ਮਾਜਰੀ ਆਉਣਾ ਨਹੀਂ ਚਾਹੁੰਦੇ ਸੀ। ਲੱਛੇ ਨਾਲ ਬਹਾਨੇ ਵਜੋਂ ਆਡਾ ਇਹ ਲਾ ਲਿਆ ਕਿ ਤੂੰ ਮੇਰੀ ਬਰਾਤ ਨਹੀਂ ਗਿਆ ਸੀ। ਲੱਛੇ ਨੂੰ ਮੈਂ ਪੱਕੀ ਕਰ ਘੱਲੀ ਸੀ, ਤੁਹਾਨੂੰ ਹਰ ਕੀਮਤ ਉੱਤੇ ਬਰਾਤ ਲੈ ਕੇ ਆਵੇ। ਮੈਂ ਸਮਝੀ ਬੈਠੀ ਸਾਂ ਕਿ ਜੇ ਤੁਸੀਂ ਯਾਰ ਦੀ ਬਰਾਤ ਦੇ ਬਹਾਨੇ ਮਾਜਰੀ ਨਾ ਆਏ, ਫਿਰ ਕਦੇ ਨਹੀਂ ਆਵੋਗੇ ਤਾਂ ਮੇਰਾ ਕੀ ਬਣੇਗਾ? ਮੇਰਾ ਧਰਮਵੀਰ ਲੱਛਾ ਮਿੰਨਤਾਂ ਤਰਲੇ ਪਾ ਕੇ ਤੁਹਾਨੂੰ ਬਰਾਤ ਲੈ ਆਇਆ। ਜੇ ਤੁਸੀਂ ਬਰਾਤ ਨਾ ਆਉਂਦੇ ਤਾਂ ਮੈਂ ਬੰਸੋ ਦਾ ਕਾਰਜ ਸਾਧ ਕੇ ਜਿੰਦ ਸੁਖਾਲੀ ਕਰ ਲੈਣਾ ਚਾਹੁੰਦੀ ਸੀ।
ਚੰਗਾ ਹੋਇਆ ਤੁਸੀਂ ਆ ਗਏ। ਪਰ ਤੁਸੀਂ ਸ਼ਰਾਬ ਨਾਲ ਅੰਨ੍ਹੇ ਹੋਏ ਸੀ। ਤੁਹਾਨੂੰ ਵੇਖ ਕੇ ਕੋਈ ਖ਼ਿਆਲ ਨਹੀਂ ਕਰ ਸਕਦਾ ਸੀ ਕਿ ਕਪਤਾਨ ਸਾਹਿਬ ਦੇ ਸਾਹਿਬਜ਼ਾਦੇ, ਪਿੰਡ ਦੇ ਸਰਪੰਚ, ਬਲਾਕ ਸੰਮਤੀ ਦੇ ਮੈਂਬਰ ਤੇ ਅਖ਼ਬਾਰਾਂ ਵਿੱਚ ਆਰਟੀਕਲ ਲਿਖਣ ਵਾਲੇ ਹਰਦੀਪ ਤੁਸੀਂ ਹੀ ਹੋ। ਮੈਂ ਚਾਚੇ ਨੂੰ ਭੇਜਿਆ, ਤੁਹਾਨੂੰ ਧਰਮਸ਼ਾਲਾ ਵਿੱਚੋਂ ਲੈ ਆਵੇ। ਤੁਸੀਂ ਆਉਣੋਂ ਨਾਂਹ ਕਰ ਦਿੱਤੀ, ਸਗੋਂ ਉਸ ਨੂੰ ਵੀ ਜ਼ਬਰਦਸਤੀ ਨਾਲ ਪੀਣ ਲਾ ਲਿਆ। ਬਰਾਤ ਨੂੰ ਵੱਡੀ ਰਾਤ ਰੋਟੀ ਖੁਆਈ ਗਈ। ਭਲਾ ਹੋਵੇ ਵਿਚਾਰੇ ਲੱਛੇ ਦਾ, ਜਿਹੜਾ ਚਾਚੇ ਨਾਲ ਤੁਹਾਨੂੰ ਡਿੱਗਦਿਆਂ ਢਹਿੰਦਿਆਂ ਨੂੰ ਘਰ ਸੁੱਟ ਗਿਆ। ਤੁਹਾਨੂੰ ਕਿਸੇ ਜਹਾਨ ਦੀ ਸੁਰਤ ਨਹੀਂ ਸੀ। ਤੁਸੀਂ ਦੁੱਖ-ਦਰਦ ਤੋਂ ਨੱਠ ਜਾਣ ਦਾ ਚੰਗਾ ਤਰੀਕਾ ਲੱਭ ਲਿਆ ਸੀ। ਚਾਚੇ ਨੇ ਊਰੀ ਵਾਂਗ ਘੁੰਮਦਿਆਂ ਝੱਟ-ਪੱਟ ਮੰਜੇ ਚੁਬਾਰਿਓਂ ਬਾਹਰ ਡਾਹ ਦਿੱਤੇ ਅਤੇ ਉਹਨਾਂ ਤੁਹਾਨੂੰ ਫੜ ਕੇ ਬਿਸਤਰੇ ਉੱਤੇ ਪਾ ਦਿੱਤਾ। ਲੱਛੇ ਦੇ ਤੁਰ ਜਾਣ ਪਿੱਛੋਂ ਮੈਂ ਪਾਣੀ ਦੀ ਗਿੜਵੀ ਲੈ ਕੇ ਤੁਹਾਡੇ ਕੋਲ ਆਈ। ਚਾਚਾ ਲੱਛੇ ਨੂੰ ਧਰਮਸ਼ਾਲਾ ਤੱਕ ਪੁੱਜਦਾ ਕਰਨ ਗਿਆ ਸੀ। ਮੇਰੇ ਆਉਣ ਤੋਂ ਪਹਿਲਾਂ ਤੁਸੀਂ ਸੌਂ ਗਏ ਸੀ। ਤੁਹਾਡੀ ਇਹ ਦੁਰਦਸ਼ਾ ਵੇਖ ਕੇ ਮੈਂ ਕਿੰਨਾ ਹੀ ਚਿਰ ਖਲੋਤੀ ਰੋਂਦੀ ਰਹੀ। ਸ਼ਾਇਦ ਇਹ ਰੋਣਾ ਸਾਡੀ ਸਾਂਝੀ ਕਿਸਮਤ ਉੱਤੇ ਸੀ। ਅਖ਼ੀਰ ਹੰਭ-ਹਾਰ ਕੇ ਪਾਣੀ ਵਾਲੀ ਗਿੜਵੀ ਤੁਹਾਡੇ ਸਿਰਹਾਣੇ ਰੱਖੀ ਤੇ ਥੱਲੇ ਉਤਰ ਆਈ। ਹੋਰ ਕੀ ਕਰਦੀ? ਨਿਭਾਗੀ ਨੂੰ ਨੀਂਦ ਤਾਂ ਆਉਣੀ ਨਹੀਂ ਸੀ। ਪਾਸੇ ਮਾਰੀ, ਤਾਰੇ ਗਿਣੇ, ਕਿਸਮਤ ਕੋਸੀ। ਤੁਹਾਡੇ ਪਹਿਲੀ ਵਾਰ ਮਿਲਣ ਤੋਂ ਲੈ ਕੇ ਉਦੋਂ ਤੱਕ ਦੀ ਸਾਰੀ ਕਹਾਣੀ ਦੁਹਰਾਈ, ਪਰ ਰਾਤ ਬੀਤਣ ਵਿੱਚ ਫਿਰ ਵੀ ਨਾ ਆਈ। ਗਰਮੀ ਆਖੇ, ਮੈਂ ਅੱਜ ਹੀ ਹਾਂ। ਤੜਕਸਾਰ ਵਿਆਹ ਵਾਲੇ ਚਾਚੇ ਨੂੰ ਓੜ-ਪੋੜ ਕਰਨ ਲਈ ਜਗਾ ਕੇ ਲੈ ਗਏ। ਫਿਰ ਇੱਕਦਮ ਹੀ ਅਸਮਾਨ ਬੱਦਲਾਂ ਨਾਲ ਭਰ ਗਿਆ। ਹੁੰਮਸ ਹੋਰ ਵਧ ਗਈ। ਇੱਕ ਛਰਾਟਾ ਆਇਆ ਤੇ ਅੱਧ ਭਿੱਜੇ ਕਰਕੇ ਲੰਘ ਗਿਆ। ਅਸੀਂ ਹੱਥੋਂ-ਹੱਥੀਂ ਮੰਜੇ ਅੰਦਰ ਕੀਤੇ, ਪਰ ਮੈਂ ਪੈ ਨਾ ਸਕੀ। ਪਤਾ ਕਰਨ ਲਈ ਉੱਪਰ ਚੜ੍ਹ ਗਈ। ਚਾਚੇ ਵਾਲਾ ਮੰਜਾ ਬਾਹਰ ਪਿਆ ਸੀ, ਪਰ ਬਿਸਤਰਾ ਉੱਤੇ ਨਹੀਂ ਸੀ। ਤੁਸੀਂ ਆਪਣਾ ਮੰਜਾ ਚੁੱਕ ਕੇ ਚੁਬਾਰੇ 'ਚ ਜਾ ਪਏ ਸੀ। ਮੈਂ ਅੰਦਰ ਆਉਣ ਦੇ ਬਹਾਨੇ ਚਾਚੇ ਵਾਲਾ ਮੰਜਾ ਚੁੱਕ ਲਿਆ। ਤੁਸੀਂ ਚਿੱਟੀ ਚਾਦਰ ਖਿੱਚੀ ਪਏ ਸੀ। ਮੈਂ ਵੀ ਮੰਜਾ ਡਾਹੁੰਦਿਆਂ ਜਾਣ ਕੇ ਤਖ਼ਤੇ ਨਾਲ ਟਕਰਾ ਦਿੱਤਾ ਤਾਂ ਕਿ ਤੁਹਾਨੂੰ ਜਗਾਉਣਾ ਨਾ ਪਵੇ। ਪਰ ਤੁਸੀਂ ਖੜਾਕ ਕਾਰਨ ਵੀ ਨਾ ਜਾਗੇ। ਮੇਰਾ ਖ਼ਿਆਲ ਸੀ, ਮੇਰੇ ਅੰਦਰ ਆਈ ਨੂੰ ਤੁਸੀਂ ਜ਼ਰੂਰ ਬੁਲਾ ਲਵੋਗੇ, ਭਾਵੇਂ ਤੁਹਾਡਾ ਹਲਕਾ ਜਿਹਾ ਸਾਹ ਸੂਕ ਰਿਹਾ ਸੀ। ਪਰ ਮੈਂ ਚੰਗੀ ਤਰ੍ਹਾਂ ਜਾਣਦੀ ਸਾਂ, ਤੁਸੀਂ ਸੁੱਤੇ ਬਿਲਕੁਲ ਨਹੀਂ ਸੀ। ਅੜਿਆ, ਕਿਵੇਂ ਬੁਲਾਵਾਂ? ਕੀ ਕਰਾਂ? ਤੁਰ ਜਾਵਾਂ? ਫੇਰ? ਅਜਿਹੀ ਘੜੀ ਵੀ ਇੱਕ ਬਿਪਤਾ ਹੁੰਦੀ ਹੈ, ਖ਼ਾਸ ਕਰਕੇ ਕੁੜੀ ਲਈ, ਜਿਸ ਦੀ ਬੇਪਰਵਾਹੀ ਮੁੰਡਾ ਕਦੇ ਨਹੀਂ ਜਾਣ ਸਕਦਾ। ਦੋ ਕਦਮ ਪੁੱਟੀਆਂ। ਜੇ ਅੱਜ ਕੋਈ ਗੱਲ ਨਾ ਹੋਈ, ਮੁੜ ਹਮੇਸ਼ਾ ਨਹੀਂ ਹੋਣੀ। ਦਰਵਾਜ਼ੇ ਵਿੱਚੋਂ ਫਿਰ ਮੁੜ ਆਈ। ਸੋਚਿਆ, ਦਿਨੇ ਕੋਈ ਛਬੀਲ ਨਹੀਂ ਬਣਨੀ, ਉੱਠਦਿਆਂ ਸਾਰ ਇਹਨਾਂ ਫਿਰ ਪੀਣੀ ਸ਼ੁਰੂ ਕਰ ਦੇਣੀ ਹੈ। ਯੱਕੋ-ਤੱਕੀ ਵਿੱਚ ਮੈਂ ਥੋੜ੍ਹਾ ਜਿੰਨਾ ਖੰਘੀ, ਤੁਸੀਂ ਟੱਸ ਤੋਂ ਮੱਸ ਨਾ ਹੋਏ। ਗੁੱਸੇ ਦਾ ਹੁਮਸ ਹੋਰ ਵਧ ਗਿਆ। ਭਾਵੁਕਤਾ ਵਿੱਚ ਬੱਦਲ ਹੁੰਗਾਰ ਪਏ। ਪਲਕਾਂ ਤੇ ਛੱਜਿਆਂ ਤੋਂ ਤ੍ਰਿਪ-ਤ੍ਰਿਪ ਹੋਈ।
ਤੁਹਾਨੂੰ ਕੋਈ ਪਤਾ ਨਹੀਂ ਸੀ, ਆਰਾਮ ਨਾਲ ਹਿੱਲ ਪਈ ਸੀ। ਮੈਂ ਧਾਹ ਮਾਰ ਕੇ ਤੁਹਾਡੇ ਉੱਤੇ ਢਹਿ ਪੈਣਾ ਚਾਹੁੰਦੀ ਸਾਂ, ਪਰ ਉਸ ਦਾ ਕਾਦਰ ਦਾ ਸ਼ੁਕਰ ਹੈ ਕਿ ਉਸ ਔਰਤ ਦਾ ਗੁੱਸਾ ਵੀ ਤਰਲਾ ਬਣਾ ਕੇ ਰੱਖ ਦਿੱਤਾ। ਮਨ ਦੇ ਵਾਸਤੇ ਵਿੱਚ ਫਿਰ ਆਇਆ, "ਰਾਮ ਜੀ, ਇੰਨੀ ਕਰੜੀ ਸਜ਼ਾ ਕਿਉਂ? ਮੈਂ ਤੁਹਾਡੇ ਦੋ ਬੋਲਾਂ ਨੂੰ ਸਹਿਕੀ ਪਈ ਹਾਂ।" ਫਿਰ ਮੈਨੂੰ ਬੰਸੋ ਦਾ ਹਿੱਕ ਧੱਕਾ ਯਾਦ ਆ ਗਿਆ। ਜੀਅ ਕਰੜਾ ਕਰਕੇ ਬੋਲੀ, "ਦੀਪ ਜੀ, ਜਾਗਦੇ ਓ ਸਾਰੇ ਜਹਾਨ ਲਈ, ਪਰ ਤੇਰੇ ਲਈ ਨਹੀਂ।" ਤੁਸੀਂ ਜਿਵੇਂ ਜਵਾਬ ਦੇਣ ਤੋਂ ਪਹਿਲਾਂ ਹੀ ਤਿਆਰ ਸੀ। ਤੁਹਾਡੇ ਬੋਲਾਂ ਵਿੱਚ ਤਾਂ ਨਾ ਨਸ਼ਾ ਸੀ, ਨਾ ਉਸ ਸਮੇਂ ਨਾ ਨੀਂਦ ਤੇ ਨੇਸਤੀ। "ਮੂੰਹ ਨੰਗਾ ਨਹੀਂ ਕਰੋਗੇ? ਤੁਹਾਨੂੰ ਵਿਖਾਉਣ ਵਾਲਾ ਨਹੀਂ ਰਿਹਾ। ਇਹ ਮੂੰਹ ਸਾਰੀ ਲੁਕੋਈ ਤਾਂ ਵੇਖ ਸਕਦੀ ਆਂ, ਪਰ ਮੈਂ ਕਰਮਨ ਹੀ ਨਹੀਂ ਵੇਖ ਸਕਦੀ।" ਮੇਰਾ ਮਨ ਭਰ ਆਇਆ। ਮੇਰਾ ਕਸੂਰ, ਮੇਰੇ ਰਾਮ, ਮੈਂ ਤਾਂ ਤੈਨੂੰ ਕੋਈ ਦੁੱਖ ਨਹੀਂ ਦਿੱਤਾ। ਖਾਮੋਸ਼ੀ ਦੇ ਤਰੇੜੇ ਬੁੱਲ੍ਹਾਂ ਵਿੱਚ ਦਰਦ ਦਾ ਕੁਰਲਾਹਟ ਹੋਣ ਦਾ ਯਤਨ ਕਰ ਰਿਹਾ ਸੀ। ਤੁਸੀਂ ਲੰਬਾ ਹਉਕਾ ਭਰ ਕੇ ਚਾਦਰ ਮੂੰਹ ਤੋਂ ਲਾਹੀ। ਮੈਂ ਬਿਜਲੀ ਜਾਣ ਕੇ ਨਾ ਬਾਲੀ। ਦੁੱਖ ਹੀ ਇਹ ਸੀ ਕਿ ਤੂੰ ਦੁੱਖ ਕੋਈ ਨਹੀਂ ਦਿੱਤਾ। ਤੂੰ ਦੁੱਖ ਦਿੰਦੀ, ਮੈਂ ਸਾਵਾ ਹੋ ਜਾਂਦਾ। ਹੁਣ ਤੇਰੇ ਸਾਹਮਣੇ ਕਿਵੇਂ ਆਵਾਂ? ਇੰਨਾ ਹੀਣਾ ਨਹੀਂ ਸਾਂ ਜਿੰਨਾ ਹੋ ਗਿਆ। ਤੁਸੀਂ ਉੱਠ ਕੇ ਬਹਿ ਗਏ। "ਲਾਲ ਜੀ, ਇਉਂ ਨਾ ਆਖੋ, ਰੱਬ ਦੇ ਵਾਸਤੇ ਇਉਂ ਨਾ ਆਖੋ। ਮੇਰਾ ਸਾਹ ਘੁੱਟਦਾ ਏ। ਮੇਰੇ ਕੋਲੋਂ ਬੋਲ।" ਝਟਪਟ ਰੋਣ ਮੇਰੀ ਮਦਦ ਨੂੰ ਪੁੱਜ ਗਿਆ। "ਜਿੰਦੜੀਏ, ਜੋ ਹੈ ਉਹ ਆਖਣ ਦੇ ਪੋਚੇ ਨਾਲ ਹੁਣ ਮਿਟਣ ਨਹੀਂ ਲੱਗਾ। ਜ਼ਿੰਦਗੀ ਨਿਰੀ ਜ਼ਹਿਰ, ਜਦ ਜੀਆਂਗੇ ਤਾਂ ਚੜ੍ਹੇਗੀ ਵੀ।" ਤੁਹਾਡਾ ਬੋਲ ਸ਼ਰਾਬੀਆਂ ਵਾਂਗ ਲੁੜ੍ਹਕ ਤੁਰਿਆ। ਮੈਂ ਇੱਕ ਤਰ੍ਹਾਂ ਸਾਰੀ ਹਲੂਣੀ ਗਈ। ਜ਼ਿੰਦਗੀ ਦੀ ਜ਼ਹਿਰ ਜਿਵੇਂ। ਸ਼ਰਾਬ ਦਾ ਨਸ਼ਾ ਤਾਂ ਆਲੂਆ ਬੱਚਾ ਵੀ ਨਹੀਂ। ਮੇਰੇ ਤਰਲੇ ਨੇ ਇੱਕ ਵੱਖਰਾ ਪਹਿਲੂ ਬਦਲਿਆ। "ਦੇਖੋ ਨਾ, ਮਾਂ ਹੈ, ਤੁਹਾਡੇ ਬਿਨਾਂ ਉਹਨਾਂ ਕੋਲ ਕੀ ਹੈ? ਭੈਣਾਂ ਦਾ ਖ਼ਿਆਲ ਕਰੋ ਤੇ ਕਰਮਾਂ ਵਾਲੀ ਲਈ ਹੀ ਕੁਝ ਸੋਚੋ।" ਸਭ ਦਾ ਖ਼ਿਆਲ ਕਰਾਂ, ਇੱਕ ਤੇਰਾ ਨਾਂ ਲਵਾਂ, ਹੈ ਨਾ? ਅੱਗ ਅੱਗੇ ਓਨੀ ਤਲੋਰੀ, ਜਿੱਥੇ ਹੈ ਨਹੀਂ ਹਰ ਕਾਣਾ। ਤੁਸੀਂ ਸੁਰਤ ਫੜਦਿਆਂ ਮੈਨੂੰ ਆਖਿਆ, ਹੁਣ ਮੈਂ ਨੱਠਣ ਨਹੀਂ ਲੱਗਾ, ਤੂੰ ਬਹਿ ਜਾ ਤੇ ਪਹਿਰਾ ਨਾ ਦੇ। ਮੈਂ ਬਾਹਰੋਂ ਲਿਆਂਦੇ ਮੰਜੇ ਉੱਤੇ ਤਸੱਲੀ ਨਾਲ ਬਹਿ ਗਈ। ਤੁਸੀਂ ਗੱਲ ਅੱਗੇ ਵਧਾਈ, ਤੇਰਾ ਨਾਂ ਮੈਂ ਵਾਹ ਲੱਗਦੀ ਲੈਂਦਾ ਨਹੀਂ। ਇਹ ਨਾਂ ਬੇਦਰਦੀ ਨਾਲ ਸੇਲੇ ਮਾਰਦਾ ਏ। ਤੇਰੀ ਤਸਵੀਰ ਅੰਦਰ ਤਰਸੂਲ ਹੋ ਗਈ ਏ। ਅੱਖਾਂ ਮੀਟੀਆਂ ਦੂਣੀ ਵਾਢ ਕਰਦੀ ਏ। ਪਰੇ ਨਹੀਂ ਹਟਦੀ ਤਾਂ ਸ਼ਰਾਬ ਪੀਂਦਾ ਹਾਂ, ਇੱਥੋਂ ਤੱਕ ਕਿ ਅੰਨ੍ਹਾ ਹੋ ਜਾਂਦਾ ਹਾਂ। ਤੇਰਾ ਮੂੰਹ ਨਹੀਂ ਦਿਸਦਾ, ਨਾ ਆਰਾਮ ਨਾਲ ਸੌਂ ਜਾਂਦਾ। ਰੋਣ ਮੇਰਾ ਥੰਮਿਆ ਨਹੀਂ ਸੀ। ਉਸ ਵਿੱਚ ਹੋਰ ਉਥਲ-ਪੁਥਲ ਉੱਠ ਪਈ। ਸਾਹ ਦੀਆਂ ਘੁੱਟਾਂ ਮੇਰੇ ਅੰਦਰ ਲੰਘਦੀਆਂ ਨਹੀਂ ਸਨ। ਹੁੰਗਾਰਾ ਭਰਨ ਦੀ ਤਾਕਤ ਮੁੱਕ ਚੁੱਕੀ ਸੀ। ਉੱਤੋਂ ਨੱਠਣ ਜੋਗੀ ਨਹੀਂ ਰਹੀ ਸਾਂ। ਉਦੋਂ ਤੁਹਾਡੇ ਕਹਿਰ ਦੀ ਵਾਛੜ ਨਾਲ ਸੁੰਗੜੀ ਤੇ ਨੁੱਚੜੀ ਜਿਹੀ ਜਾ ਰਹੀ ਸਾਂ। ਕੁਦਰਤ ਦੀ ਕਹਿਰ ਵਰਤਣੀ ਇਸ ਘੜੀ ਕੌਣ ਮੁਰੀਦਾਂ ਦਾ ਹਾਲ ਜਾਣੇ। ਤੁਹਾਡੇ ਬੋਲਾਂ ਨੂੰ ਹੱਥ ਅੱਗੇ ਕਰਕੇ ਰੋਕ ਵੀ ਨਹੀਂ ਸਕਦੀ ਸਾਂ।
ਕਿੰਨੇ ਦੁਸੱਟੇ ਪਿੱਛੋਂ ਇਹ ਬੋਲ ਸੁਣਨ ਨੂੰ ਮਿਲੇ ਸਨ, ਪਰ ਤੁਸੀਂ ਆਪਣੇ ਜ਼ਖ਼ਮਾਂ ਨੂੰ ਪੱਟੀ ਬੰਨ੍ਹ ਕੇ ਝੱਟ ਹੀ ਮੁਸਕਾ ਪਏ। "ਅੱਜ-ਕੱਲ੍ਹ ਬੜੀਆਂ ਸੰਗਤਾਂ ਤਰਨ ਡਈ ਏਂ।" ਤੁਹਾਡਾ ਇਸ਼ਾਰਾ ਬੰਸੋ ਤੇ ਲੱਛੇ ਦੀ ਜੋੜੀ ਵੱਲ ਸੀ। "ਮੈਨੂੰ ਕੋਈ ਸਿੱਖਿਆ ਨਹੀਂ ਦੇਵੇਂਗੀ।" ਤੁਸੀਂ ਨਰਮ ਚੋਟ ਤਿੱਖੀ ਕਰ ਦਿੱਤੀ। "ਜੋ ਤੁਸਾਂ ਦਿੱਤਾ ਸੀ, ਮੈਂ ਤਾਂ ਉਹੀ ਵਰਤ ਆਇਆ ਏ।" ਪ੍ਰਤੀ-ਚੋਟ ਕਰਨ ਬਾਰੇ ਉਸ ਘੜੀ ਸੋਚ ਵੀ ਨਹੀਂ ਸਕਦੀ ਸਾਂ। "ਪਾਸੋ, ਕੋਈ ਫੁੱਲ ਕੰਡਿਆਂ ਦੀ ਮਾਰ ਤੋਂ ਨਹੀਂ ਬਚ ਸਕਦਾ। ਬਚਣ ਵਾਲਾ ਬੇਵਫ਼ਾ ਤੁੱਛ ਤੋਂ ਵੱਧ ਕੀ ਹੋਵੇਗਾ? ਜ਼ਿੰਦਗੀ ਤਾਂ ਨਿਰੀ ਸਾਧਨਾ ਹੈ, ਜਿਹੜੀ ਦੁੱਖਾਂ ਦੇ ਕਦਮਾਂ ਨਾਲ ਨਾਪੀਂਦੀ ਹੈ। ਲਿਆਓ, ਇਹ ਸਾਰੇ ਦੁੱਖ ਮੈਨੂੰ ਦੇ ਦਿਓ।" ਮੈਂ ਬੁੱਕ ਅੱਗੇ ਕਰ ਦਿੱਤਾ। "ਜਦ ਸਭ ਕੁਝ ਕੋਲ ਸੀ, ਉਦੋਂ ਦੇ ਨਾ ਸਕਿਆ, ਹੁਣ ਕੰਗਾਲ ਕੀ ਦੇਏਗਾ?" "ਹਾਏ ਜੀ, ਇਉਂ ਨਾ ਆਖੋ। ਤੁਹਾਡੀ ਬਾਟ ਲੰਬੀ ਏ, ਤੁਹਾਡੇ ਪੈਰਾਂ ਦੇ ਕੰਡੇ ਖਿੱਚ ਸਕਾਂ, ਮੈਨੂੰ ਐਨੀ ਸੇਵਾ ਹੀ ਦੇਈ ਰੱਖੋ। ਮੈਂ ਤਾਂ ਤੁਹਾਡੀ ਛਾਵੇਂ ਖਲੋ ਰਹਾਂਗੀ। ਤੁਹਾਡੇ ਪੋਟੇ-ਪੋਟੇ ਦੀ ਪੀੜ ਮੈਂ ਪੀ ਲੈਣਾ ਚਾਹੁੰਦੀ ਹਾਂ। ਨਹੀਂ, ਇਉਂ ਨਹੀਂ ਹੋਣ ਦੇਵਾਂਗਾ।" ਤੁਹਾਡਾ ਜ਼ਬਤ ਵਿੱਚ ਆਇਆ ਮਨ ਚੀਕ ਪਿਆ, ਜਿਵੇਂ ਅੰਗੂਰਿਆ ਜ਼ਖ਼ਮ ਮੁੜ ਦੁਖ ਗਿਆ ਹੋਵੇ। ਲੰਬਾ ਸਾਹ ਭਰ ਕੇ ਮਨ ਸਾਵਾ ਕੀਤਾ ਤੇ ਦਮ ਸਾਧ ਕੇ ਆਖਿਆ, "ਹੁਣ ਤੂੰ ਵੀ ਵਿਆਹ ਕਰਾ ਲੈ।" "ਲਾਲ ਜੀ, ਮੇਰਾ ਵਿਆਹ ਤਾਂ ਹੋਇਆ ਏ, ਮੈਂ ਤਾਂ ਛੋਟੜ ਹਾਂ।" ਪਹਿਲੀ ਗੱਲ ਸੁਭਾਵਿਕ ਹੀ ਮੇਰੇ ਮੂੰਹੋਂ ਨਿਕਲ ਗਈ। ਛੋਟ ਭਾਵੇਂ ਮੈਂ ਸੋਚ ਵੀ ਨਹੀਂ ਸਕਦੀ ਸਾਂ, ਪਰ ਨਹੀਂ, ਮੇਰੇ ਦਰਦ ਨੂੰ ਕਿਵੇਂ ਉਬਾਲ ਆ ਗਿਆ ਕਿ ਡੱਕਿਆ-ਨੱਪਿਆ ਵੀ ਨੰਗਾ ਹੋ ਗਿਆ। "ਜਿੰਦੇ, ਇਉਂ ਤੇਰਾ ਗੁਜ਼ਾਰਾ ਕਿਵੇਂ ਹੋਵੇਗਾ?" ਤੇਰੇ ਅੰਦਰ ਵਗਦੇ ਲਹੂ ਨੂੰ ਅਨੁਭਵ ਕਰਦੀ ਸਾਂ, ਪਰ ਕਦੇ-ਕਦੇ ਆਪਣੀ ਪੀੜ ਨੂੰ ਸਹਿਜੇ ਹੀ ਸਾਂਭ ਜਾਂਦੀ ਸੀ। ਕੌਲਾਂ ਦਾ ਵੀ ਹੋ ਗਿਆ ਸੀ। ਮੀਰਾਂ ਨੂੰ ਵੀ ਉਸਦੀ ਦੀਵਾਨਗੀ ਨੇ ਬੋਚ ਲਿਆ ਸੀ। ਮੈਂ ਤੁਹਾਡੇ ਸਹਾਰੇ ਦੀ ਕੇਵਲ ਇੱਕ ਰੀਨ ਚਾਹੁੰਦੀ ਸਾਂ। ਮੈਨੂੰ ਪੂਰਨ ਭਰੋਸਾ ਸੀ, ਪਿਆਰ ਦੀ ਇੱਕ ਬੂੰਦ ਸੱਸੀ ਦਾ ਸੜਦਾ ਤਲ ਸ਼ਾਂਤ ਕਰ ਸਕਦੀ ਹੈ। ਤੂੰ ਤਰੀਕੀ ਗੱਲਾਂ ਲੈ ਬੈਠੀ ਏਂ। ਕੌਲਾਂ ਕੋਲ ਗੁਰੂ ਸੀ ਤੇ ਮੀਰਾਂ ਕੋਲ ਮੁਰਾਰੀ। ਮੈਂ ਤਾਂ ਹਰ ਕੀਮਤੋਂ ਉੱਖੜਿਆ ਮਨੁੱਖ ਹਾਂ। ਲਾਲ ਜੀਓ, ਮੈਂ ਤਰੀਕ ਦੀ ਨਹੀਂ, ਦਿਲ ਦੀ ਗੱਲ ਕੀਤੀ ਐ। ਮੀਰਾਂ ਤੇ ਕੌਲਾਂ ਨੂੰ ਕਿਸੇ ਗੁਰੂ ਅਵਤਾਰ ਦੀ ਨਹੀਂ, ਇੱਕ ਪਿਆਰ ਦੀ ਟੇਕ ਸੀ। ਮੈਂ ਤੀਵੀਂ ਹੋਣ ਦੇ ਕਾਰਨ ਹੀ ਉਹਨਾਂ ਦੇ ਅੰਦਰ ਦੀ ਗੱਲ ਜਾਣਦੀ ਹਾਂ। ਬਾਕੀ ਰਹੀ ਤੁਹਾਡੀ ਗੱਲ, ਲੋਕਾਂ ਲਈ 100 ਵਾਰ ਉੱਖੜੇ ਰਹੋ, ਪਰ ਮੇਰੀ ਅੰਨ੍ਹੀ ਆਤਮਾ ਦਾ ਸਦਾ ਜਗਦੇ ਦੀਪ ਹੋ। ਇਸ ਦੀ ਲੋਅ ਮੈਂ ਕਿਵੇਂ ਵੀ ਮੱਧਮ ਨਹੀਂ ਪੈਣ ਦੇਵਾਂਗੀ, ਭਾਵੇਂ ਮੈਨੂੰ ਕੁਝ ਵੀ ਕਰਨਾ ਪਵੇ। ਮੇਰੇ ਸਿਰ ਵਿੱਚ ਦਰਦ ਉੱਠ ਪਿਆ। ਸਿਰ ਨੂੰ ਸੱਜੀ ਤਲੀ ਉੱਤੇ ਬੋਚ ਲਿਆ। ਵਗਦੇ ਹੰਝੂਆਂ ਤਲੀ ਭਰ ਦਿੱਤੀ। ਮੈਂ ਤੁਹਾਡੇ ਕੋਲੋਂ ਕਦੇ ਕੁਝ ਨਹੀਂ ਮੰਗਿਆ। ਇੱਕ ਇਹ ਖੱਲੜ ਬੇਗਾਨੇ ਮੂੰਹ ਬੂਹੇ ਸੁੱਟਣ ਲਈ ਮਜਬੂਰ ਨਾ ਕਰਨਾ। ਤਰਲਾ ਪਾਉਂਦਿਆਂ ਮੈਂ ਤੁਹਾਡੇ ਪੈਰ ਫੜ ਲਏ। ਤੁਸੀਂ ਮੇਰੇ ਪੈਰਾਂ ਨੂੰ ਚੁੱਕ ਕੇ ਅੱਖਾਂ ਨੂੰ ਲਾ ਲਿਆ।
ਤੁਸੀਂ ਮੇਰੇ ਹੱਥਾਂ ਨੂੰ ਚੁੱਕ ਕੇ ਅੱਖਾਂ ਨੂੰ ਲਾ ਲਿਆ। ਮੈਨੂੰ ਆਪਣੇ ਪਾਸੇ ਨਾਲ ਘੁੱਟਿਆ ਅਤੇ ਹੁਬਕੀ-ਹੁਬਕੀ ਰੋਣ ਲੱਗ ਪਏ। ਮੈਂ ਆਪੇ ਨੂੰ ਸਾਂਭਦੀ ਕਿ ਤੁਹਾਨੂੰ ਤਸੱਲੀ ਦਿੰਦੀ, ਇਸ ਮਿਲਣੀ ਨੂੰ ਤਰਸੀ ਪਈ ਸਾਂ। ਇਸ ਮਿਲਣੀ ਵਿੱਚ ਹੀ ਦਿਵੱਲੀ ਘਾਇਲ ਤੜਫੀ ਜਾ ਰਹੀ ਸਾਂ। ਤੁਸਾਂ ਭਾਰੀ ਸੁਰ ਵਿੱਚ ਕਹਿਣਾ ਸ਼ੁਰੂ ਕੀਤਾ, "ਤੂੰ ਚੰਨੀਏ, ਆਪੇ ਨੂੰ ਲੇਖੇ ਲਾਇਆ ਚਾਹੁੰਦੀ ਏਂ, ਪਰ ਮੈਂ ਤੈਨੂੰ ਗਿੱਲੀ ਲੱਕੜ ਵਾਂਗ ਸਦਾ ਧੁਖਦੀ ਕਿਵੇਂ ਸਹਾਰਾਂ? ਪ੍ਰਕਾਸ਼, ਮੈਂ ਹਾਲੇ ਸਾਰਾ ਨਹੀਂ ਮੋਇਆ। ਜਿੰਦ ਦਾ ਕੁਝ ਹਿੱਸਾ ਤੜਫਦਾ ਏ, ਉਹ ਚੈਨ ਮੰਗਦਾ ਏ।" ਤੁਸੀਂ ਮੇਰਾ ਮੂੰਹ ਚੁੱਕ ਕੇ ਆਖਿਆ, "ਮੇਰੇ ਫੁੱਲਾ, ਕਦੇ ਨਹੀਂ ਸੋਚਿਆ ਸੀ ਤੱਤਾ ਬੁੱਲ੍ਹਾ ਵੀ ਦੇਵੇਂਗਾ, ਪਰ ਕਿਸੇ ਕਿਆਮਤ ਵਰਤ ਜਾਵੇ।" ਪਰ ਜਿੱਥੇ ਕਿਆਮਤ ਵਰਤ ਜਾਵੇ, ਉੱਥੇ ਬਾਕੀ ਹੀ ਕੀ ਰਹਿ ਜਾਂਦਾ ਹੈ? ਤੁਹਾਡੇ ਮੋਢੇ ਉੱਤੇ ਮੇਰਾ ਸਿਰ ਟਿਕਿਆ ਹੋਇਆ ਸੀ ਤੇ ਅੱਖਾਂ ਮੀਟੀਆਂ। ਤੁਹਾਡੀ ਬਾਂਹ ਘੁੱਟਦਿਆਂ ਮੈਂ ਉਸੇ ਤਰ੍ਹਾਂ ਹੀ ਬੋਲੀ, "ਲਾਲ ਜੀ, ਦੋ ਬੋਲ ਬਖ਼ਸ਼ੋ, ਸਭ ਸੜਿਆ ਹਰਿਆਉਲਾ।" ਮੈਂ ਤੁਹਾਡੇ ਨਾਲ ਜੁੜ ਕੇ ਖੀਵੀ-ਖੀਵੀ ਹੋ ਗਈ। ਤੁਸੀਂ ਮੇਰੇ ਬੋਲ ਸ਼ਾਇਦ ਸੁਣੇ ਹੀ ਨਹੀਂ ਸਨ, ਆਪਣੀ ਧਾਰਾ ਵਿੱਚੋਂ ਆਖੇ ਗਏ, "ਇਸ ਉਮਰ ਨੂੰ ਆਹ ਸਮਾਜੀ ਜ਼ੁਲਮ ਬੰਦਿਆ, ਲੇਖੇ ਕਿੱਥੇ ਦੇਵੇਂਗਾ?" ਬਾਕੀ ਗੱਲ ਹਉਕੇ ਵਿੱਚ ਆਤਮਘਾਤ ਕਰ ਗਈ। ਉਮਰ ਤਾਂ ਢਲਦਾ ਪਰਛਾਵਾਂ ਏ, ਮਨੁੱਖ ਇਹਨੂੰ ਛੋਟੀ ਵੀ ਕਰ ਸਕਦਾ ਹੈ। "ਅੱਛਾ, ਤੂੰ ਵੀ ਛੋਟੀ ਕਰਨ ਬਾਰੇ ਸੋਚਿਆ ਸੀ?" ਤੁਸੀਂ ਇੱਕਦਮ ਤੜਫ ਕੇ ਪੁੱਛ ਗਏ। ਮੈਨੂੰ ਤੁਹਾਡੇ ਕੋਲ ਸਾੜਵਾਂ ਸੇਕ ਆਇਆ, ਜਿਵੇਂ ਕਿਸੇ ਤੰਦੂਰ ਦੇ ਮੂੰਹ ਉੱਤੋਂ ਢੱਕਣ ਚੁੱਕ ਦਿੱਤਾ ਹੋਵੇ। ਸ਼ਾਇਦ ਕੋਈ ਮਰਦ ਅਹਿਸਾਸ ਵੀ ਨਾ ਕਰ ਸਕੇ, ਔਰਤ ਕਿੰਨੀ ਛੇਤੀ ਕਿੰਨਾ ਸੂਖਮ ਸੋਚ ਜਾਂਦੀ ਹੈ। ਤੁਹਾਡਾ ਆਤਮਘਾਤ ਕਰ ਲੈਣ ਦਾ ਵਿਚਾਰ ਮੈਨੂੰ ਸਾਰੀ ਨੂੰ ਕਾਲੀ ਠਿੱਕਰ ਕਰ ਗਿਆ। ਪਰ ਮੇਰੀ ਲਾਸ਼ ਹੱਸ ਪਈ। ਉਹ ਸੁਨਹਿਰੀ ਗੋਟੇ ਵਾਲੇ ਸੁੱਥਣ ਨਾਲ ਸ਼ਿੰਗਾਰੀ ਹੋਈ ਸੀ। ਸ਼ਾਇਦ ਮੈਂ ਤੁਹਾਡੀ ਆਤਮਾ ਦੀ ਥਾਹ ਤੱਕ ਪੁੱਜ ਗਈ ਸਾਂ, ਪਰ ਤੁਸਾਂ ਮੇਰੇ ਬੁੱਲ੍ਹਾਂ ਦੇ ਫੜਕਦੇ ਕੋਈ ਵੀ ਨਹੀਂ ਤੱਕੇ ਸਨ। ਮੇਰੇ ਅੰਦਰੋਂ ਕੁਝ ਸ਼ਕਤੀ ਦੀ ਅੰਗੜਾਈ ਭਰਦਾ ਗਿਆ ਤੇ ਮੈਂ ਸੱਚੀਂ ਤਕੜੀ ਹੋ ਗਈ। ਤੁਹਾਡੇ ਦਿਲ ਦੀ ਖ਼ੁਆਹਿਸ਼ ਹੈ ਕਿ ਮੈਂ ਵਿਆਹੀ ਜਾਵਾਂ? ਮੈਂ ਆਪਣੇ ਜ਼ਖ਼ਮਾਂ ਦੀ ਸਾਰੀਆਂ ਦਰਦਾਂ ਵਿਲਾਸਾਂ ਰੋਕ ਕੇ ਆਪਣੇ ਭਾਵ ਨੂੰ ਸੂਖਮ ਚੋਟ ਦਾ ਰੂਪ ਦੇ ਲਿਆ। ਹਾਂ, ਤੇ ਛੇਤੀ ਵੀ। ਤੁਸੀਂ ਅਨਾੜੀਆਂ ਵਾਂਗ ਝੱਟ ਹੀ ਫ਼ੈਸਲਾ ਦੇ ਦਿੱਤਾ। ਨਾ ਆਖਣ ਲੱਗੇ ਇੱਕ ਪਲ ਅਟਕੇ ਤੇ ਨਾ ਝਿਜਕੇ। ਤੁਸੀਂ ਆਪਣੀ ਪੀੜ ਤੋਂ ਉੱਚਾ ਉੱਠ ਕੇ ਮੇਰੇ ਵੱਲ ਸਰਸਰੀ ਝਾਕਣ ਦੀ ਵੀ ਖੇਚਲ ਨਾ ਕੀਤੀ। ਜੇ ਮੇਰੇ ਨਾਲ ਤੁਹਾਡੇ ਵਰਗੀ ਹੋਈ, ਫਿਰ ਦੁਖੀ ਤਾਂ ਨਹੀਂ ਹੋਵੋਗੇ? ਮੈਂ ਜਿਉਂਦੇ ਉੱਤਰ ਲਈ ਅੱਖਾਂ ਤੁਹਾਡੇ ਚਿਹਰੇ ਉੱਤੇ ਗੱਡ ਦਿੱਤੀਆਂ। ਮੇਰੇ ਵਾਲੀ ਕਿਉਂ ਹੋਵੇਗੀ? ਤੁਹਾਡੇ ਇਸ ਸੁਭਾਅ ਹੇਠਾਂ ਮੇਰੇ ਮਨ ਦੇ ਦੂਰ ਹੀ ਮਾਰ ਖਾਧੀ ਏ। ਸੰਜੀਦਾ ਤੇ ਗੰਭੀਰ ਗੱਲ ਤੁਸੀਂ ਇੱਕਦਮ ਸਧਾਰਨ ਬਣਾ ਕੇ ਰੱਖ ਦਿੰਦੇ ਹੋ। ਲਾਲ ਜੀ, ਮੈਂ ਪੁੱਛਿਆ ਸੀ, ਜੇ ਹੋਈ, ਦੁਖੀ ਤਾਂ ਨਹੀਂ ਹੋਵੋਗੇ? ਮੈਂ ਢੀਠਾਂ ਵਾਂਗ ਜਾਣ ਕੇ ਦੂਜੀ ਵਾਰ ਗੱਲ ਰੜਕਾਈ। ਸ਼ਾਇਦ ਕਹਿ ਨਹੀਂ ਸਕਦਾ। ਤੁਸੀਂ ਨਵੀਂ ਸੁੱਟ ਲਈ।
ਤੁਸੀਂ ਨੀਵੀਂ ਸੁੱਟ ਲਈ। ਮੇਰਾ ਮਨ ਦੁਹਾਈਆਂ ਪਾ ਰਿਹਾ ਸੀ। ਪਰ ਮੇਰਾ ਰਾਮ, ਤੁਸੀਂ ਥੋੜ੍ਹਾ ਜਿੰਨਾ ਤਾਂ ਸੋਚੋ, ਤੁਹਾਡੇ ਵਰਗਾ ਹੋਰ ਵੀ ਕੋਈ ਅਨੁਭਵ ਕਰ ਸਕਦਾ ਹੈ, ਤੜਫ਼ ਸਕਦਾ ਹੈ। ਹਾਣੀ ਮਰਦ ਦੀ ਸੁੱਚਨੀ ਜਦ ਇਕਪਾਸੜ ਹੋ ਜਾਂਦੀ ਹੈ ਤਾਂ ਤੀਵੀਂ ਲਈ ਇਹ ਜ਼ੁਲਮ ਅਸਹਿ ਹੋ ਜਾਂਦਾ ਹੈ। ਮੈਂ ਦਿਲ 'ਤੇ ਇਹ ਪੱਥਰ ਵੀ ਜਰ ਲਿਆ। ਜੇ ਤੁਹਾਡੀ ਇਸ ਵਿੱਚ ਹੀ ਖੁਸ਼ੀ ਹੈ ਲਾਲ ਜੀ, ਤਾਂ। ਮੇਰੇ ਅੰਦਰਲੇ ਨੇ ਮੇਰੀ ਜ਼ਬਰਦਸਤੀ ਸੰਘੀ ਘੁੱਟ ਲਈ। ਮੈਂ ਅਗਾਂਹ ਕੁਝ ਵੀ ਨਾ ਆਖ ਸਕੀ। ਤੇਰੇ ਅਹਿਸਾਨਾਂ ਦਾ ਪਹਿਲੋਂ ਵੀ ਅੰਤ ਨਹੀਂ, ਇੱਕ ਹੋਰ ਸਹੀ, ਪਰ ਤੂੰ ਮੇਰੀ ਆਤਮਾ ਤੋਂ ਪੱਥਰ ਲਾਹ ਦਿੱਤਾ। ਤੇਰਾ ਸਾਰੀ ਉਮਰ ਸ਼ੁਕਰਗੁਜ਼ਾਰ ਰਹਾਂਗਾ। ਤੁਸਾਂ ਮੇਰਾ ਹੱਥ ਚੁੱਕ ਕੇ ਮੱਥੇ ਨੂੰ ਲਾ ਲਿਆ। ਸ਼ੁਕਰਗੁਜ਼ਾਰ ਰਹਿਣ ਤੇ ਤੌਬਾ-ਤੌਬਾ ਉਡਾਉਣ, ਤੂੰਬਾ-ਤੂੰਬਾ ਉੱਡਣ ਵਿੱਚ ਬੜਾ ਫ਼ਰਕ ਹੈ। ਸ਼ਾਇਦ ਮਰਦ ਨੇ ਕਦੇ ਅਹਿਸਾਸ ਹੀ ਨਹੀਂ ਕੀਤਾ ਹੋਵੇ। ਭੀੜ ਨੇ ਮੇਰੇ ਅੰਦਰ ਭਾਵੇਂ ਲੱਖ ਵੱਟਣੇ ਖਾਧੇ, ਪਰ ਅੰਤ ਨੂੰ ਮਨ ਨੇ ਸਿਰ ਝੁਕਾ ਲਿਆ। ਹਾਣੀ ਦੀ ਰਜ਼ਾ ਕੇਵਲ ਪਾਲਣ ਲਈ ਹੁੰਦੀ ਹੈ, ਰੜਕਾਉਣ ਤੇ ਜਿਤਾਉਣ ਲਈ ਨਹੀਂ। ਮੈਂ ਆਪਣੇ ਜਜ਼ਬਾਤ ਕੁਚਲਣਾ ਸਿੱਖ ਗਈ ਸਾਂ। ਲਾਲ ਜੀ, ਤੁਸੀਂ ਕੁਝ ਕਹੋ ਹੋਵੋਗੇ। ਸਭ ਕੁਝ ਹੋਵੇਗਾ। ਮੇਰੇ ਸਰੀਰ ਦੀਆਂ ਸਭ ਨਾੜਾਂ ਸੂਤੀਆਂ ਗਈਆਂ, ਪਰ ਆਪਣੇ ਦਰਦ ਦੀ ਭੋਰਾ ਜਿੰਨੀ ਕੰਨੀ ਵੀ ਤੁਹਾਡੇ ਅੱਗੇ ਨੰਗੀ ਨਾ ਹੋਣ ਦਿੱਤੀ। ਸ਼ਾਇਦ ਤੁਸੀਂ ਹਿੱਕ ਤੋਂ ਪੱਥਰ ਰੇੜ੍ਹ ਕੇ ਹੌਲੇ ਹੋ ਗਏ ਸੀ। ਤੇ ਮੈਂ? ਮੇਰਾ ਕੁਝ ਨਾ ਪੁੱਛੋ, ਜਿਸ ਤੁਹਾਡਾ ਪੱਥਰ ਛਾਤੀ ਰੱਖ ਲਿਆ ਸੀ। ਅੰਦਰਲੀ ਚਾਨਣੀ ਲਾਟ ਡੋਲ-ਡੋਲ ਪੈਂਦੀ ਸੀ। ਇਸ ਮਾਰੂ ਝੱਖੜ ਵਿੱਚ ਕਮਜ਼ੋਰ ਚੁੰਨੀ ਦਾ ਪੱਲਾ ਭਲਾ ਕੀ ਰੋਕਥਾਮ ਕਰਦਾ। ਬਾਹਾਂ ਨਾਲ ਪਾਸਿਓਂ ਵਲ ਕੇ ਆਪਾ ਲਾਟ ਉੱਤੇ ਝੁਕਾ ਦਿੱਤਾ। ਕਿਵੇਂ ਇਸ ਦੀਪ ਨੂੰ ਜਗਦਾ ਰੱਖ ਸਕਾਂ? ਇਹ ਚਾਨਣ ਹੀ ਤਾਂ ਇੱਕ ਆਸਰਾ ਰਹਿ ਗਿਆ ਸੀ। ਵਿਆਹ ਵਾਲੇ ਘਰ ਅਸਾਂ ਦੀ ਵਾਰ ਦਾ ਕੀਰਤਨ ਸ਼ੁਰੂ ਹੋ ਗਿਆ। ਤੁਹਾਡਾ ਬੋਝਾ ਸੰਭਾਲ ਕੇ ਉੱਠ ਖਲੋਤੀ। ਤੁਸਾਂ ਬਾਂਹ ਹਲੂਣ ਕੇ ਪੁੱਛਿਆ, "ਬੱਸ ਜਾਂਦੀ ਏਂ? ਹੁਣੇ ਤਾਂ ਬਲਾਏ ਨਹੀਂ ਬੋਲਦੇ ਸੀ।" ਮੈਂ ਗ਼ਮ ਦਾ ਪਹਾੜ ਸਹਾਂਦਿਆਂ ਵੀ ਸਵੇਪਣ ਨੂੰ ਅੱਗੇ ਵਧਾਇਆ। ਅਲਮਸਤ ਫ਼ਕੀਰਾਂ, ਨਹੀਂ ਬੋਲਦੇ ਤਾਂ ਨਹੀਂ ਬੋਲਦੇ। ਬੋਲਣ 'ਤੇ ਆਉਂਦੇ ਹਾਂ ਤਾਂ ਜਲ-ਥਲ ਕਰ ਦਿੰਦੇ ਹਾਂ। ਤੁਸੀਂ ਸ਼ਰਾਰਤ ਨਾਲ ਇੱਕ ਪਲ ਸਮਾਧੀ ਵਿੱਚ ਗੁਆਚ ਗਏ। ਮਹਾਰਾਜ, ਮੇਰੀ ਮੇਨ ਦੀ ਕਣੀ ਦਾ ਖ਼ਿਆਲ ਰੱਖਣਾ। ਮੈਂ ਮੁਸਕਾਂਦੀ ਤੁਰ ਪਈ। ਉਹ ਤੂੰ ਤਾਂ ਸੱਚੀਂ ਤੁਰ ਚੱਲੀ। ਤੁਸੀਂ ਉੱਠ ਕੇ ਮੇਰੀ ਬਾਂਹ ਫੜ ਲਈ। ਬੈਠ ਜਾ। ਹਾਲੇ ਤਾਂ ਮੈਂ ਕਿੰਨੀਆਂ ਹੀ ਗੱਲਾਂ ਕਰਨੀਆਂ। ਬਾਹਰ ਲੋਈ ਪਾਟ ਰਹੀ ਐ, ਕੋਈ ਵੇਖੇਗਾ। ਮੈਂ ਚਾਚੇ ਦੇ ਮੰਜੇ ਉੱਤੇ ਮੁੜ ਬਹਿ ਗਈ। ਅੱਗੇ ਵੇਖਣ ਵੱਲੋਂ ਬਾਕੀ ਕੀ ਰਿਹਾ ਏ? ਵੱਜਣ ਵਾਲਾ ਢੋਲ ਤਾਂ ਪਾਟ ਵੀ ਗਿਆ। ਤੂੰ ਕੋਈ ਹੋਰ ਗੱਲ ਕਰ। ਪ੍ਰਸੰਨਤਾ ਕਮਾਦ ਦੀ ਤੂਈ ਵਾਂਗ ਜ਼ਮੀਨ ਦੀ ਸਖ਼ਤ ਤਹਿ ਪਾੜ ਕੇ ਬਾਹਰ ਆ ਗਈ। ਸ਼ਰਾਬ ਨਹੀਂ ਛੱਡੋਗੇ? ਮੈਂ ਇੱਕ ਮੰਗ ਹੋਰ ਅੱਗੇ ਰੱਖੀ। ਸ਼ਰਾਬ? ਭਲਾ ਇਹ ਦੱਸ, ਜ਼ਹਿਰ ਕਿਉਂ ਚਾਅ ਨੂੰ ਪੀਂਦਾ ਏਂ? ਤੁਸੀਂ ਉਲਟਾ ਸਵਾਲ ਮੈਨੂੰ ਝਾੜ ਦਿੱਤਾ। ਸੁਆਮੀ, ਮੈਨੂੰ ਤਾਂ ਫਿਰ ਠੇਕਾ ਹੀ ਡਕਾਰ ਜਾਣਾ ਚਾਹੀਦਾ ਹੈ।
ਤੇਰੀ ਹੋਰ ਗੱਲ ਐ। ਤੂੰ ਹੋਈ ਵੱਡੀ ਆਤਮਾ, ਤੈਨੂੰ ਗੁਰਬਾਣੀ ਦਾ ਆਸਰਾ ਹੈ, ਰੱਬ ਜਾਣੇ ਕੀ ਕਮਾਈਆਂ ਕੀਤੀਆਂ ਈ, ਤੂੰ ਇੰਨੀ ਤਕੜੀ ਏਂ।" ਤੁਸੀਂ ਜਾਣ ਕੇ ਮੇਰੀਆਂ ਸਿਫ਼ਤਾਂ ਸ਼ੁਰੂ ਕਰ ਦਿੱਤੀਆਂ। ਗੱਲ ਟਾਲਣ ਵਿੱਚ ਮਰਦ ਔਰਤ ਨਾਲੋਂ ਕਿੰਨਾ ਚਤੁਰ ਹੁੰਦਾ ਏ। ਪਰ ਮੈਂ ਵੀ ਖਹਿੜਾ ਛੱਡਣ ਵਾਲੀ ਨਹੀਂ ਸੀ। "ਜੇ ਨਹੀਂ ਛੱਡ ਸਕਦੇ, ਮੈਨੂੰ ਵੀ ਖੁੱਲ੍ਹ ਕੇ ਦੇਵੋ।" "ਅੱਛਾ, ਯਤਨ ਕਰਾਂਗਾ। ਤੈਨੂੰ ਇਹਤੋਂ ਬਿਨਾਂ ਹੋਰ ਕੋਈ ਗੱਲ ਨਹੀਂ ਆਉਂਦੀ?" ਤੈਨੂੰ ਚਿੜ ਚੜ੍ਹ ਗਈ ਸੀ। "ਹੋਰ ਵੀ ਕਰਾਂਗੀ, ਪਰ ਤੁਸੀਂ ਪ੍ਰਣ ਕਰੋ, ਨਹੀਂ ਪੀਓਗੇ।" "ਬਾਬਾ ਗੁਰੂ, ਨਹੀਂ ਪੀਵਾਂਗਾ। ਹੋਰ ਦੱਸ।" ਤੁਸੀਂ ਮੁਸਕਾ ਕੇ ਮੈਨੂੰ ਰਾਜ਼ੀ ਕਰ ਲੈਣਾ ਚਾਹਿਆ। "ਮੈਨੂੰ ਬੇਜੀ ਦਾ ਖ਼ਿਆਲ ਦੱਸੋ।" ਮੈਂ ਹੇਠਾਂ ਪੈਰ ਹਿਲਾਏ। "ਉਹਨਾਂ ਦਾ ਖ਼ਿਆਲ ਪਹਿਲਾਂ ਵਰਗਾ ਈ ਐ। ਤੈਨੂੰ ਛੱਡ ਕੇ ਪਛਤਾ ਰਹੀ ਐ, ਪਰ ਬੇਸ਼ਰਮੀ ਦੇ ਤਾਣ ਕੁਝ ਆਖਣੋਂ ਝਿਜਕਦੀ ਐ।" ਤੁਸੀਂ ਇੰਨੇ ਵਿੱਚ ਹੀ ਗੱਲ ਮੁਕਾ ਦਿੱਤੀ। ਫਿਰ ਮੇਰੀ ਸੋਚ ਦਾ ਦੇਸ਼ ਹੋਰ ਚੌੜਾ ਹੋ ਗਿਆ। ਮੇਰੇ ਅੰਦਰੋਂ ਸਾੜੇ ਦੀ ਲਹਿਰ ਉੱਠੀ। ਮੈਂ ਦਰ ਨਾ ਭਿੜੀ। ਥੋੜ੍ਹੇ ਨਕਾਸ਼ ਪਿੱਛੋਂ ਹਾਲਤ ਸਾਵੀ ਹੋ ਗਈ। ਮੈਂ ਜ਼ੋਰੀਂ ਲਿਆਂਦੀ ਮੁਸਕਾਨ ਵਿੱਚ ਕੋਮਲਤਾ ਭਰ ਕੇ ਪੁੱਛਿਆ, "ਜੇ ਬੁਰਾ ਨਾ ਮੰਨੋ ਤਾਂ ਮੈਂ ਆਪਣੀ ਭੈਣ ਬਾਰੇ ਕੁਝ ਸੁਣਨਾ ਚਾਹੁੰਦੀ ਆਂ। ਸੁਣਿਆ ਐ ਤੁਸੀਂ ਉਸ ਨਾਲ ਸਿੱਧੇ ਮੂੰਹ ਗੱਲ ਨਹੀਂ ਕਰਦੇ।" "ਚੰਨੀਏ, ਕੀ ਕਰੇਂਗੀ ਸੁਣ ਕੇ?" ਇੱਕ ਪਲ ਅਟਕ ਕੇ ਤੁਹਾਡਾ ਜੀਅ ਦੱਸਣ ਵੱਲ ਪ੍ਰੇਰਿਆ ਗਿਆ। "ਸੁਣੇਂਗੀ, ਪਰ ਜੇਰਾ ਕੀਹਦਾ ਲਿਆਵੇਂਗੀ?" "ਜਦ ਸੁਣਾਓਗੇ ਲਾਲ ਜੀ।" "ਨਾਲ ਜੇਰਾ ਵੀ ਦੇ ਦੇਵੋ।" ਤੁਹਾਡੀ ਭਾਵਨਾ ਚੇਤੰਨ ਹੋ ਗਈ। "ਹਾਏ ਚੰਨੋ, ਤੇਰੀਆਂ ਇਹ ਖੂਬੀਆਂ ਮੈਨੂੰ ਇਹਨਾਂ ਸਾਰੀ ਉਮਰ ਨਹੀਂ ਜੀਣ ਦੇਣਾ।" ਤੁਹਾਡੀ ਇੰਨੀ ਗੱਲ ਸੁਣ ਕੇ ਮੈਂ ਛਾਤੀ ਫੜ ਲਈ। ਮੈਂ ਕੁਝ ਕਹਿਣਾ ਚਾਹਿਆ, ਪਰ ਤੁਸੀਂ ਰੋਕ ਲਿਆ। "ਅੱਛਾ, ਤੂੰ ਮੇਰੀ ਗੱਲ ਵਿਚਕਾਰੋਂ ਨਾ ਵੱਢੀਂ। ਸੁਣ, ਤੇਰੀ ਭੈਣ ਦਾ ਨਾਂ ਜੰਗੀਰ ਕੌਰ ਐ। ਉਹ ਆਕੜ ਖਾਂ ਜ਼ਮੀਂਦਾਰਾਂ ਦੀ ਧੀ ਐ। ਤੇਰੇ ਲਾਲ ਨਾਲੋਂ 5 ਵਰ੍ਹੇ ਵੱਡੀ ਐ। ਦੋ ਥਾਵਾਂ ਤੋਂ ਪਹਿਲਾਂ ਰੱਦੀ ਜਾ ਚੁੱਕੀ ਐ। ਸਾਰੇ 35 ਵਿੱਚੋਂ ਕੇਵਲ ਖੁੱਲ੍ਹੇ ਮੂੰਹ ਵਾਲਾ ਊੜਾ ਜਾਣਦੀ ਐ। ਰੰਗ ਗੋਰਾ, ਨੱਕ ਤਿੱਖਾ, ਚੌੜੀਆਂ ਅੱਖਾਂ, ਪਰ ਇੱਕ ਵਿੱਚੋਂ ਧੌਲਾ ਬੱਦਲ ਕਰੂਤਾ ਲਿਸ਼ਕਦਾ ਏ। ਤੂੰ ਆਖੇਂਗੀ, ਮੈਂ ਜਾਣ ਕੇ ਮਸਾਲੇ ਲਾਉਂਦਾਂ। ਤੇਰੀ ਸਹੁੰ ਚੰਨੋ, ਇਸ ਵਿੱਚ ਰੱਤੀ ਭਰ ਵੀ ਲਾਈ ਬਜਾਈ ਨਹੀਂ। ਮੈਂ ਵੇਖਿਆ, ਤੁਹਾਡਾ ਮੂੰਹ ਤਰਸ ਦੀ ਤਸਵੀਰ ਬਣਿਆ ਹੋਇਆ ਸੀ। ਤੁਸੀਂ ਕੁਝ ਵੀ ਝੂਠ ਨਹੀਂ ਆਖਿਆ ਸੀ। ਮੇਰੇ ਆਨੰਦ ਹੋ ਜਾਣ ਤੋਂ ਝੱਟ ਪਿੱਛੋਂ ਹੀ ਉੱਥੋਂ ਇੱਕ ਮਾਈ ਦੇ ਮੂੰਹੋਂ ਕੰਨੀਂ ਸੁਣਿਆ। ਉਹ ਕਿਸੇ ਹੋਰ ਨੂੰ ਕਹਿ ਰਹੀ ਸੀ, "ਇਸ ਮੁੰਡੇ ਨਾਲ ਤਾਂ ਬੜਾ ਨਿਹੱਕ ਹੋਇਆ ਏ, ਪਰ ਸੰਜੋਗ ਕੌਣ ਟਾਲੇ।" ਇੰਨੀ ਗੱਲ ਸੁਣ ਕੇ ਮੈਂ ਭੀੜ ਵਿੱਚ ਮੁਸਕਾ ਪਿਆ। ਜਦੋਂ ਮੋਤੀ ਮੇਰੇ ਕੋਲੋਂ ਖੋਹ ਲਿਆ, ਫਿਰ ਮੇਰੇ ਲਈ ਕੁਝ ਵੀ ਚੰਗਾ ਨਹੀਂ, ਕੁਝ ਵੀ ਮਾੜਾ ਨਹੀਂ ਸੀ। ਮੇਰਾ ਜੀਅ ਕਰੇ ਤੁਹਾਨੂੰ ਉੱਠ ਕੇ ਥਾਪੀ ਦੇਵਾਂ, ਪਰ ਤੁਹਾਡੀ ਲੜੀ ਨਹੀਂ ਟੁੱਟਣ ਦੇਣਾ ਚਾਹੁੰਦੀ ਸਾਂ। ਅਗਾਂਹ ਹੋਰ ਸੁਣ, ਤੈਨੂੰ ਪਹਿਲੀ ਰਾਤ ਦਾ ਹਾਲ ਸੁਣਾਵਾਂ। ਸਾਨੂੰ ਸ਼ਰਾਬ ਪੀਂਦਿਆਂ ਤੇ ਰੋਟੀ ਖਾਂਦਿਆਂ ਨੂੰ ਵੱਡੀ ਰਾਤ ਹੋ ਗਈ। ਘਾਟੇ ਵਾਲਾ ਚੰਨ।
ਕਿੰਨਾ ਹੀ ਉੱਚਾ ਚੜ੍ਹ ਆਇਆ। ਬੈਠਕ ਦੀ ਛੱਤ ਉੱਤੇ ਕੇਵਲ ਸਾਡੇ ਦੋਹਾਂ ਦੇ ਮੰਜੇ ਸਨ। ਬਾਕੀ ਲਾਣਾ ਦੂਜੇ ਪਾਸੇ ਸੀ। ਮੈਂ ਆਪ ਜਾ ਕੇ ਤੇਰੀ ਭੈਣ ਨੂੰ ਸਤਿ ਸ੍ਰੀ ਅਕਾਲ ਬੁਲਾਈ। ਉਹ ਉੱਠ ਕੇ ਬਹਿ ਗਈ। ਮੈਂ ਆਉਂਦਾ ਹੋਇਆ ਛੱਤ ਦੀ ਬੱਤੀ ਬੁਝਾ ਆਇਆ ਸੀ। ਨਸ਼ਾ ਮੈਂ ਵਾਹਵਾ ਪੀਤਾ ਸੀ, ਪਰ ਹਜ਼ੂਰ ਦੇ ਪੇਸ਼ ਹੁੰਦਿਆਂ ਹੀ ਅੱਧਾ ਲਹਿ ਗਿਆ। ਮੈਂ ਇੱਕ ਪਲ ਖਲੋਤਾ ਰਿਹਾ, ਪਰ ਜਗੀਰਦਾਰ ਰੰਤੀ ਨੇ ਬਹਿ ਜਾ ਜਾਂ ਤੱਕ ਨਾ ਆਖਿਆ। ਗੁੱਸੇ ਤੇ ਨਸ਼ੇ ਦਾ ਰੋਹ ਵਿੱਚ ਮੈਨੂੰ ਇੱਕ ਚੜ੍ਹਦੀ ਤਿੱਕ ਲਹਿੰਦੀ ਸੀ। ਫਿਰ ਤੇਰੀ ਤਸਵੀਰ ਦੇ ਅੱਗੇ ਵਧ ਕੇ ਠਾਰ ਲਿਆ। ਸੋਚਿਆ, ਤੂੰ ਹੁੰਦੀ, ਹਾਏ ਰੱਬਾ, ਕਿਵੇਂ ਮਿਲਦੀ। ਮੈਂ ਖਲੋਤਾ-ਖਲੋਤਾ ਹੀ ਹਉਕਾ ਖਿੱਚ ਗਿਆ। ਮੇਰੇ ਦਿਲ ਵਿੱਚ ਘੋੜ-ਦੌੜ ਸ਼ੁਰੂ ਹੋ ਗਈ, ਪਰ ਜਿਵੇਂ-ਕਿਵੇਂ ਮੈਂ ਆਪਾ ਸਾਂਭੀ ਬੈਠੀ ਸਾਂ। ਸ਼ਾਇਦ ਉਸ ਨੂੰ ਇੱਧਰੋਂ-ਉੱਧਰੋਂ ਸਾਡੇ ਪਿਆਰ ਦੀ ਭਿਣਕ ਮਿਲ ਗਈ ਸੀ। ਉਂਜ ਰੱਬ ਹੀ ਜਾਣੇ, ਪਰ ਉਸ ਵੇਲੇ ਉਹ ਭਰੀ-ਪੀਤੀ ਜ਼ਰੂਰ ਪ੍ਰਤੀਤ ਹੋ ਰਹੀ ਸੀ। ਮੈਂ ਅੱਧ ਸ਼ਰਮਿੰਦਾ ਜਿਹਾ ਆਪਣੇ ਮੰਜੇ ਉੱਤੇ ਬਹਿ ਗਿਆ। ਜੀਅ ਚਾਹਵੇ ਇੱਕਦਮ ਦੌੜ ਜਾਵਾਂ ਤੇ ਮੁੜ ਘਰ ਦਾ ਕਦੇ ਮੂੰਹ ਨਾ ਵੇਖਾਂ। ਮੇਰੇ ਸੋਤਰ ਸੁੱਕਦੇ ਜਾ ਰਹੇ ਸਨ। ਅਜਿਹੀ ਪਰਿਸਥਿਤੀ ਵਿੱਚ ਕੀ ਗੱਲ ਤੋਰੀ ਜਾ ਸਕਦੀ ਹੈ? ਕੁਝ ਵੀ ਨਹੀਂ ਸੁੱਝਦਾ ਸੀ। "ਘਰ ਪਸੰਦ ਐ?" ਮੈਂ ਬੁਲਾਉਣ ਦੇ ਬਹਾਨੇ ਨਾਲ ਪੁੱਛਿਆ। "ਚਾਰ ਇੱਟਾਂ ਈ ਪੱਕੀਆਂ ਏ। ਸੰਗੇ-ਮਰਮਰ ਤਾਂ ਨਹੀਂ ਲੱਗਾ?" ਉਸ ਦੇ ਇੰਨੇ ਕਠੋਰ ਜਵਾਬ ਨਾਲ ਮੈਨੂੰ ਲੱਗਾ ਜਿਵੇਂ ਘਰ ਦੀ ਇੱਟ-ਇੱਟ ਨੇ ਮੇਰਾ ਸਾਹ ਸਿਰ ਫੇਹ ਕੇ ਰੱਖ ਦਿੱਤਾ। ਇੰਨਾ ਖੁਸ਼ਕ ਬੋਲ ਕਿ ਤੇਰੀ ਦਿੱਤੀ ਸਾਰੀ ਕੋਮਲਤਾ ਵਲੂੰਧਰੀ ਗਈ। ਹਉਕਾ ਲੈਣਾ ਤਾਂ ਕਿਤੇ, ਮੈਨੂੰ ਸਾਹ ਲੈਣਾ ਵੀ ਦੁੱਭਰ ਹੋ ਗਿਆ ਸੀ। ਪਰ ਫਿਰ ਵੀ ਮੈਂ ਜੇਰਾ ਕਰਕੇ ਬੈਠਾ ਰਿਹਾ। ਉਦੋਂ ਤੱਕ ਸਾਰਾ ਨਸ਼ਾ ਹਰਨ ਹੋ ਚੁੱਕਾ ਸੀ। "ਤੇਰੀ ਮਾਂ ਨੇ ਮੂੰਹ ਕਾਹਤੋਂ ਸੁਜਾਇਆ ਏ? ਭਾਂਡੇ ਤਾਂ ਅਕੱਤੀ ਐ।" ਮੈਂ ਤ੍ਰਿਪਕ ਕੇ ਉੱਠ ਖਲੋਤਾ ਤੇ ਹੱਥ ਕੰਨਾਂ ਉੱਤੇ ਰੱਖ ਲਏ, ਜਿਵੇਂ ਥਾਲੀਆਂ-ਪਰਾਤਾਂ ਠਾਹ-ਠਾਹ ਮੇਰੇ ਸਿਰ 'ਤੇ ਟੁੱਟ ਰਹੀਆਂ ਸਨ। ਸ਼ਾਇਦ ਉਹ ਹੋਰ ਬਹੁਤ ਕੁਝ ਕਹਿਣਾ ਚਾਹੁੰਦੀ ਸੀ, ਪਰ ਮੈਂ ਪਹਿਲੇ ਫੱਟਾਂ ਨਾਲ ਉੱਠਣ ਜੋਗਾ ਨਹੀਂ ਰਿਹਾ। ਇੱਕ ਪਲ ਮੇਰੇ ਮਨ ਨੇ ਆਖਿਆ, ਤੁਹਾਡੇ ਲਈ ਇਉਂ ਹੀ ਹੋਣੀ ਚਾਹੀਦੀ ਸੀ। ਮੇਰੇ ਅੰਦਰ ਬਦਲੇ ਦੀ ਭਾਵਨਾ ਖੁਸ਼ ਵੀ ਹੋਈ, ਪਰ ਪਤਾ ਨਹੀਂ ਮੇਰਾ ਮਨ ਕਿਹੋ ਜਿਹੀ ਪੋਲੀ ਮੋਮ ਦਾ ਬਣਿਆ ਹੋਇਆ ਸੀ, ਤੁਹਾਡੀ ਹਮਦਰਦੀ ਵਿੱਚ ਪਿਘਲ ਪਿਆ। ਇੱਕ ਗੇੜਾ ਮੈਂ ਛੱਤ ਦੇ ਇੱਧਰ-ਉੱਧਰ ਲਾਇਆ। ਰੂਹ ਨਾਲ ਸਰੀਰ ਵੀ ਮਿੱਥ ਕੇ ਰਹਿ ਗਿਆ ਸੀ। ਮੈਂ ਪਿੱਤਲ ਕਾਂਸੀ ਨਾਲ ਤੋਲਿਆ ਜਾ ਰਿਹਾ ਸੀ। ਦਿਲ ਦਾ ਹੀਰਾ ਕਿਸੇ ਗਿਣਤੀ ਵਿੱਚ ਨਹੀਂ ਸੀ। ਉਦੋਂ ਤੇਰੀ ਮੂਰਤ ਦੇ ਸਾਹਮਣੇ ਮੈਨੂੰ ਨਵਾਂ ਗਿਆਨ ਪ੍ਰਾਪਤ ਹੋਇਆ। ਕੁਦਰਤ ਦਾ ਹਰ ਅਣੂ ਕੇਵਲ ਆਪਣੇ ਸੰਜੋਗ ਲਈ ਪੈਦਾ ਹੁੰਦਾ ਹੈ, ਜਿਹੜਾ ਉੱਖੜੇ ਸਮਾਜ ਵਿੱਚ ਕਿਧਰੇ ਗੁਆਚ ਜਾਂਦਾ ਹੈ ਤੇ ਹਰ ਕੋਈ ਦੋ ਅਣੂ ਸੰਜੋਗ ਨਹੀਂ ਹੋ ਸਕਦੇ। ਇੱਕ ਨੂੰ ਤੋੜੋਗੇ, ਕੁਦਰਤ ਦੀ ਕਰੋਪੀ ਅੱਗੇ ਆਵੇਗੀ। ਉਹ ਕਰੋਪੀ ਪਰਤ ਚੁੱਕੀ ਸੀ ਤੇ ਮੈਨੂੰ ਦਿਲ ਦੇ ਟੁਕੜੇ ਸਾਂਭਣ ਦੀ ਵੀ ਹੋਸ਼ ਨਹੀਂ ਸੀ। ਉਹ ਜਿਉਂ ਦੀ ਤਿਉਂ ਬੈਠੀ ਮੈਨੂੰ ਛੱਤ ਉੱਤੇ ਗੇੜੇ ਕੱਢਦੇ ਨੂੰ ਵੇਖਦੀ ਰਹੀ। ਇੱਕ ਲੰਬੇ ਗੇੜੇ ਵਿੱਚ ਮੈਂ ਪਸ਼ੂਆਂ ਵਾਲੇ ਨੀਵੇਂ ਕੋਠੇ ਉੱਤੇ ਆ ਗਿਆ। ਪਸ਼ੂਆਂ ਦੇ ਕੋਠੇ ਦੇ ਪਿਛਵਾੜੇ ਮੈਂ ਛਾਲ ਮਾਰ ਦਿੱਤੀ। ਮੇਰੀ ਛਾਲ ਹੇਠਾਂ ਰੂੜੀ ਸੀ।
ਕਾਸ਼ ਉਹ ਖੂਹ ਹੁੰਦਾ। ਹਾਏ ਮੈਂ ਮਰ ਜਾਂ। ਮੈਂ ਤੁਹਾਡੇ ਹੱਥ ਘੁੱਟ ਕੇ ਫੜ ਲਏ। ਮੇਰੀ ਧੜਕਣ ਹਲਾਲ ਹੋਏ ਪੰਛੀ ਵਾਂਗ ਆਪਾ ਤੋੜ ਰਹੀ ਸੀ। ਮੈਂ ਗਲੀ ਪੈ ਕੇ ਨਿਆਈ ਵਿੱਚ ਆ ਗਿਆ। ਉੱਥੋਂ ਆਪਣੇ ਖੂਹ ਉੱਤੇ ਚਲਾ ਗਿਆ। ਕਦੇ ਖੂਹ ਦੇ ਥੱਲੇ ਨੂੰ ਵੇਖਦਾ ਸਾਂ, ਕਦੇ ਘਾਟੇ ਵਾਲੇ ਚੰਦ ਨੂੰ। ਮੈਂ ਪੁਲਾੜ ਵਿੱਚ ਲੜਕਿਆ ਅੱਧ-ਜੀਵੜਾ ਸਾਂ। ਫਿਰ ਪਤਾ ਨਹੀਂ ਤੂੰ ਕਿਵੇਂ ਮਿਲ ਪਈ। ਤੇਰੀ ਗੋਦ ਵਿੱਚ ਬਾਲਕਾਂ ਵਾਂਗ ਰੋਂਦਾ ਰਿਹਾ। ਇੱਕ ਜੀਅ ਕਰੇ ਮਾਜਰੀ ਨੂੰ ਤੁਰ ਜਾਵਾਂ। ਫਿਰ ਆਂਹਦਾ ਕਿਹੜੇ ਮੂੰਹ, ਕਿਹੜੇ ਹੌਸਲੇ। ਮੈਂ ਤਾਂ ਕੌਲ-ਕਰਾਰ ਦਾ ਜੇਰੇ ਵਿਆਜ ਬੈਠਾ ਹਾਂ। ਫਿਰ ਬਾਹਰ ਮੈਨੂੰ ਭਾਲਣ ਨਿਕਲੀ। ਮੈਨੂੰ ਛੋਟੇ ਜੀਜੇ ਜੀ ਨੇ ਬੁੱਕਲ ਵਿੱਚ ਲਿਆ। ਮੈਂ ਸਾਰੀ ਰਾਤ ਉਸ ਦੇ ਨਾਲ ਪਿਆ ਰੋਂਦਾ ਰਿਹਾ। ਮੈਂ ਅੱਜ ਵੀ ਰੋਂਦਾ ਹਾਂ, ਪਰ ਸਾਰਿਆਂ ਨੂੰ ਨਹੀਂ ਦਿਸਦਾ। ਤੂੰ ਆਖਦੀ ਏਂ ਸ਼ਰਾਬ ਨਾ ਪੀ। ਦਿਨ ਬੀਤਦਾ ਏ ਤਾਂ ਰਾਤ ਨਹੀਂ ਲੰਘਦੀ। ਤੇਰੇ ਪਿੰਡ ਵੱਲ ਵੇਖਿਆਂ ਵੀ ਸੂਰਜ ਡੁੱਬਦਾ ਦਿਸਦਾ ਏ। ਜਿਸ ਬੰਦੇ ਕੋਲ ਇਕਰਾਰ ਨਹੀਂ, ਸਿਦਕ ਰੇਤੇ ਦੀ ਕੰਧ ਵਾਂਗ ਖੁਰ ਰਿਹਾ ਹੋਵੇ, ਬੇਵਫ਼ਾਈ ਦੀ ਛਾਪ ਮੂੰਹ ਉੱਤੇ ਲੱਗੀ ਹੋਵੇ, ਉਹ ਬੰਦਾ। ਬੱਸ-ਬੱਸ, ਰੱਬ ਦੇ ਵਾਸਤੇ ਅਗਾਂਹ ਕੁਝ ਨਾ ਕਹਿਣਾ। ਮੈਂ ਇੱਕ ਤਰ੍ਹਾਂ ਜ਼ਬਰਦਸਤੀ ਤੁਹਾਡਾ ਮੂੰਹ ਬੰਦ ਕਰ ਦਿੱਤਾ। ਤੁਹਾਡਾ ਸਿਦਕ ਸਦਾ ਨਵਾਂ ਨਰੋਆ ਏ। ਤੁਹਾਡੇ ਇਸੇ ਤਰ੍ਹਾਂ ਹਾਰੇ ਬੋਲ ਮੈਂ ਸਹਿ ਨਹੀਂ ਸਕਦੀ। ਤੁਸੀਂ ਆਪਣਾ ਆਪ ਹੁੰਦਾਲ ਕੇ ਚੁਬਾਰੇ ਦੀ ਕੰਧ ਨਾਲ ਢੋਅ ਲਾ ਲਈ। ਬਿਜਲੀ ਦੀਆਂ ਅਨੇਕਾਂ ਉਂਗਲਾਂ ਮੇਰੀ ਧੌਣ ਜਕੜ ਲਈ ਸੀ। ਜੀਭ ਵਿੱਚ ਬਥੇਰੇ ਆਉਂਦੀ ਸੀ, ਤਾੜ-ਤਾੜ ਤੁਹਾਡੇ ਮੂੰਹ ਉੱਤੇ ਮਾਰਾਂ। ਫਿਰ ਤੁਹਾਡਾ ਹਾਰਿਆ ਮੂੰਹ ਵੇਖ ਕੇ ਮੇਰੀ ਮਿੱਟੀ ਅੱਖਾਂ ਮੀਟਦੀ ਗਈ। ਮੈਂ ਸੁੰਨ ਸਮਾਧੀ ਮਸਾਂ ਤੋੜੀ। ਲਾਲ ਜੀ, ਭਰੋਸਾ ਦੇਣ ਜੋਗੀ ਨਹੀਂ। ਤੁਹਾਡੇ ਪਿਆਰ ਨੇ ਕਦੇ ਵਿਸ਼ਵਾਸ ਦਿਵਾਇਆ ਸੀ। ਜ਼ਿੰਦਗੀ ਦਾ ਦੀਪ ਕਦੇ ਵੀ ਸੂਰਜ ਪੈਦਾ ਕਰ ਸਕਦਾ ਹੈ, ਪਰ ਇਹ ਦੀਪ ਜਗਦਾ ਰਹੇ। ਵੇਖੋ ਤੁਹਾਡੇ ਕੰਗਣਵਾਲ ਉੱਤੇ ਕੁਦਰਤ ਕਿੰਨੀ ਮਿਹਰਬਾਨ। ਪੂਰਬ ਵਿੱਚ ਸੂਰਜ ਚੜ੍ਹਨ ਵਾਲਾ ਸੀ। ਤੁਸੀਂ ਮੁਸਕਾ ਪਏ, ਜਿਵੇਂ ਕਦੇ ਸਜ਼ਾ ਸੁਣ ਕੇ ਮਨਸੂਰ ਹੱਸਿਆ ਸੀ। ਮੈਂ ਇਹ ਸੋਚਿਆ ਵੀ ਨਹੀਂ ਸੀ ਕਿ ਤੂੰ ਇੱਕ ਗਿਆਨ ਗੀਤਾ ਵਿੱਚ ਬਾਹਮਣੀ ਵੀ ਹੋ ਜਾਵੇਂਗੀ। ਹੁਣ ਤੁਸੀਂ ਮੈਨੂੰ ਛੇੜ-ਛਾੜ ਉੱਤੇ ਉਤਰ ਆਏ ਸੀ। ਮੇਰਾ ਮੂੰਹ ਵੀ ਮੁਸਕਾਨ ਨਾਲ ਭਰ ਗਿਆ। ਜਵਾਬ ਮੋੜਨਾ ਚਾਹੁੰਦੀ ਸਾਂ, ਪਰ ਹੇਠਾਂ ਪੌੜੀਆਂ ਖੜਕ ਪਈਆਂ। ਮੈਂ ਸਾਵਧਾਨ ਹੋ ਕੇ ਉੱਠ ਖਲੋਤੀ। ਥੋੜ੍ਹੇ ਚਿਰ ਪਿੱਛੋਂ ਲੱਛਾ ਵੀਰ ਬੂਹੇ ਅੱਗੇ ਆ ਖਲੋਤਾ। ਤੁਸੀਂ ਉਸ ਨੂੰ ਆਉਂਦੇ ਨੂੰ ਹੀ ਧਰ ਲਿਆ। ਇਹਨੂੰ ਭੋਂਦੂ ਨੂੰ ਇਹ ਵੀ ਨਹੀਂ ਪਤਾ ਕਿ ਅੱਜ ਮੇਰਾ ਵਿਆਹ ਏ। ਕਿਵੇਂ ਭੌਰਾ ਹੋਇਆ ਫਿਰਦਾ ਏ। ਰੰਨ ਜੋ ਸਾਊ ਵਰਗੀ ਮਿਲ ਗਈ। ਤੁਸੀਂ ਉਸ ਦੇ ਕਈ ਪਾਸਿਓਂ ਠੋਕ ਧਰੀਆਂ। ਆਹੋ ਭੁਰਜੀ ਖਰੋਚਾ, ਤੈਨੂੰ ਆਪਣੇ ਵਿਆਹ ਦਾ ਚੇਤਾ ਏ? ਮੈਂ ਲੱਛੇ ਦੀ ਗੱਲ ਉੱਤੇ ਹੱਸ ਪਈ। ਤੈਨੂੰ ਲੈਣ ਆਇਆਂ। ਮੈਂ ਨਹੀਂ ਜਾਣਾ। ਤੁਸੀਂ ਸ਼ਰਾਰਤ ਨਾਲ ਅਕੜੇਵਾਂ ਕਰ ਲਿਆ। ਬੱਕਰੀ ਦੁੱਧ ਤਾਂ ਜ਼ਰੂਰ ਦੇਊਗੀ, ਪਰ ਮੀਂਗਣਾਂ ਵੀ ਪਾਊਗੀ। ਲੱਛਾ ਤੁਹਾਨੂੰ ਰਗੜਾ ਚਾੜ੍ਹ ਗਿਆ। ਮੈਂ ਜਦ ਥੱਲੇ ਉਤਰਨ ਲੱਗੀ, ਤੁਸੀਂ ਫਿਰ ਰੋਕ ਲਿਆ। ਇੱਕ ਮਿੰਟ, ਇੱਕ ਜ਼ਬਰਦਸਤ ਹੋਰ ਵੀ ਕਰਨੀ ਐ। ਉਹ ਇਹ ਐ, ਬੀਜੀ ਨੇ ਤੈਨੂੰ ਮਿਲਣ ਨੂੰ ਮਰੀ ਜਾ ਰਹੀ ਐ, ਕਿਵੇਂ ਛਬੀਲ ਪੈਦਾ ਕਰ। ਨੇਰ ਸਵੇਰ ਉਸਨੂੰ ਜ਼ਰੂਰ ਮਿਲਣਾ ਪਵੇਗਾ। ਮੈਂ ਕੋਈ ਨਾਂਹ-ਨੁੱਕਰ ਨਹੀਂ ਸੁਣਨੀ, ਭਾਵੇਂ ਮਹੀਨੇ ਨੂੰ ਆ ਜਾਵੀਂ।" ਤੁਸੀਂ ਮੁੜ ਸ਼ਰਾਰਤ ਨਾਲ ਆਖਿਆ, "ਭਾਵੇਂ ਅੱਜ ਹੀ ਬਾਂਸੋ ਨਾਲ ਮੋਟਰ ਵਿੱਚ ਬਹਿ ਜਾਈਂ।" ਮੈਂ ਵੀ ਮੂੰਹ ਫੜ ਕੇ ਆਖ ਹੀ ਦਿੱਤਾ, "ਮੋਟਰ ਡੁੱਬੀ, ਤੁਹਾਡੇ ਕੋਲੋਂ ਤਾਂ ਪੈਰੀਂ ਤੋਰ ਕੇ ਵੀ ਨਾ ਲਿਜਾਈ ਗਈ, ਹੋਰ ਤਾਂ।" ਮੈਂ ਅਗਾਂਹ ਆਖਦੀ-ਆਖਦੀ ਰੁਕ ਗਈ। ਬੀਜੀ ਦੇ ਤੇ ਮੇਰੇ ਵੱਲੋਂ ਪੈਰ ਛੂਹਣੇ ਤੇ ਕਹਿਣਾ, "ਮੈਂ ਤੁਹਾਡੀ ਸਿਹਤ ਲਈ ਨਿੱਤ ਗੁਰਦੁਆਰੇ ਅਰਦਾਸ ਕਰਦੀ ਆਂ। ਤੁਹਾਨੂੰ ਇਹ ਪਾਠ ਦਾ ਸ਼ੌਕ ਕਿਵੇਂ ਜਾਗ ਪਿਆ? ਜਿਵੇਂ ਤੁਹਾਨੂੰ ਦਾਰੂ ਦਾ।" ਇੰਨੀ ਆਖ ਕੇ ਮੈਂ ਲੱਛੇ ਨੂੰ ਸੰਬੋਧਨ ਹੋਇਆ, "ਵੀਰਿਆ, ਮੇਰੀ ਭੈਣ ਨੂੰ ਖੁਸ਼ ਰੱਖੀਂ, ਤੁਹਾਡੀ ਜੋੜੀ ਮੈਂ ਮਸੀਂ ਬਣਾਈ ਐ।" ਮੈਂ ਅਸੀਸ ਦੇ ਕੇ ਥੱਲੇ ਲਹਿ ਆਈ। ਤੁਸੀਂ ਲੱਛੇ ਨਾਲ ਅੜਕਣਾ ਸ਼ੁਰੂ ਕਰ ਦਿੱਤਾ। ਧੰਨਵਾਦ।